ਦੁਨੀਆ ਦੇ ਵਿੱਚ ਪਰਮਾਤਮਾ ਨੇ ਜੋ ਵੀ ਜਾਨਵਰ ਇਨਸਾਨ ਭੇਜਿਆ ਹੈ, ਉਹਨੂੰ ਕੋਈ ਨਾ ਕੋਈ ਗੁਣ ਦੇ ਕੇ ਭੇਜਿਆ ਹੈ। ਹਰ ਜਾਨਵਰ ਨੂੰ ਪਤਾ ਹੈ ਕਿ ਉਹਦੇ ਵਿੱਚ ਕੀ ਗੁਣ ਹੈ। ਇੱਕ ਬਾਂਦਰ ਨੂੰ ਪਤਾ ਹੈ ਕਿ ਉਹ ਦਰਖਤਾਂ ਤੇ ਚੜ੍ਹ ਸਕਦਾ ਹੈ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਇੱਕ ਮੱਛੀ ਨੂੰ ਪਤਾ ਹੈ ਕਿ ਉਹ ਤੈਰ ਸਕਦੀ ਹੈ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਇੱਕ ਪੰਛੀ ਨੂੰ ਪਤਾ ਹੈ ਕਿ ਉਹ ਉੱਡ ਸਕਦਾ ਹੈ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਇੱਕ ਇਨਸਾਨ ਹੀ ਐਸਾ ਪਸ਼ੂ ਹੈ ਜਿਹਨੂੰ ਅੱਜ ਤੱਕ ਇਹੀ ਨਹੀਂ ਪਤਾ ਲੱਗਿਆ ਕਿ ਰੱਬ ਨੇ ਉਹ 'ਚ ਗੁਣ ਕੀ ਪਾ ਕੇ ਭੇਜੇ। ਗੁਣ ਪਾਇਆ ਹੋਇਆ ਹੈ, ਸਭ 'ਚ ਹੈ। ਜਿਹੜਾ ਇਨਸਾਨ ਆਪਣੇ ਕੁਦਰਤੀ ਗੁਣ ਨੂੰ ਪਹਿਚਾਣ ਲੂਗਾ, ਉਹ ਕੀ ਬਣੂਗਾ? ਟਾਟਾ, ਬਿਰਲਾ, ਸਚਿਨ ਤੇਂਦੁਲਕਰ, ਸ਼ਾਹਰੁਖ ਖਾਨ, ਇਹ ਜਿਹੇ। ਪਤਾ ਹੈ ਮੇਰੇ ਅੰਦਰ ਇਹ ਪ੍ਰਤਿਭਾ, ਜੇ ਮੈਂ ਅੱਜ ਸਪੀਕਰ ਆ, ਮੈਂਨੇ ਕੋਈ ਪੜ੍ਹਾਈ ਨਹੀਂ ਕੀਤੀ ਸੀ ਸਪੀਕਰ ਦੀ। ਮੈਂਨੇ ਵੀ ਇਹ ਖੋਜਿਆ ਕਿ ਪਰਮਾਤਮਾ ਨੇ ਕੁਛ ਤਾਂ ਪਰਮਜੀਤ ਤੇਰੇ 'ਚ ਪਾਇਆ ਹੋਣਾ, ਜਿਹਦੇ ਕਰਕੇ ਤੇਰੀ ਰੁਜ਼ਗਾਰ ਚੱਲੂਗਾ, ਜਿਹਦੇ ਕਰਕੇ ਤੇਰੀ ਜੀਵਿਕਾ ਚੱਲੂਗੀ। ਮੈਂ ਖੋਜ ਲਿਆ ਕਿ ਹਾਂ, ਮੈਂ ਇੱਕ ਸਪੀਕਰ ਹਾਂ। ਤੁਸੀਂ ਖੋਜਣਾ ਕਿ ਤੁਹਾਡੇ ਅੰਦਰ ਪਰਮਾਤਮਾ ਨੇ ਕੀ ਪਾ ਕੇ ਭੇਜਿਆ ਹੈ। ਉਸ ਕੁਆਲਿਟੀ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਜ਼ਿੰਦਗੀ 'ਚ ਹਮੇਸ਼ਾ ਤਰੱਕੀ ਓ ਤਰੱਕੀ ਮਿਲੇਗੀ।